ਬਹੁਤ ਜ਼ਿਆਦਾ ਮਾੜਾ ਕੰਮ amritpal singh mehron ਨੇ ਕੀਤਾ। ਅਸੀਂ ਉਹਨਾਂ ਲੋਕਾਂ ਨੂੰ ਨੰਗਿਆਂ ਕਰੀਏ ਜਿਹੜੇ ਲੋਕ ਸੰਸਥਾਵਾਂ ਸੰਪਰਦਾਵਾਂ ਦੇ ਵਿੱਚ ਰਾਖਸ਼ ਬੁੱਧੀ ਲੈ ਕੇ ਜਿਹੜੇ ਨੇ ਉਹ ਬੈਠੇ ਨੇ। ਤੇ ਅੰਮ੍ਰਿਤਪਾਲ ਸਿੰਘ, ਬਹੁਤ ਜ਼ਿਆਦਾ ਤੂੰ ਇਹ ਮਾੜਾ ਕੰਮ ਕੀਤਾ, ਇਹ ਤੈਨੂੰ ਕਰਨਾ ਨਹੀਂ ਸੀ ਚਾਹੀਦਾ। ਵੈਸੇ ਵੇਖ ਲੈ, ਜਿਹੜਾ ਤੂੰ ਪਾਪ ਕੀਤਾ, ਤੇਰੇ ਇਸ ਪਾਪ ਕਰਕੇ ਤੇਰੇ ਨਾਲ ਕੋਈ ਨਹੀਂ ਤੁਰ ਰਿਹਾ। ਇਸ ਪਾਪ ਕਰਨ ਕਰਕੇ ਅਸੀਂ ਤੇਰੇ ਨਾਲ ਨਹੀਂ ਖਲੋਤੇ ਤੇ ਨਾ ਅਸੀਂ ਖਲੋਣਾ। ਜਿੰਨਾ ਮਰਜ਼ੀ ਤੂੰ ਰੋਈ ਜਾ, ਪਿੱਟੀ ਜਾ, ਜਿੰਨਾ ਮਰਜ਼ੀ ਕਹੀ ਜਾ, ਦੁਹਾਈ ਦਈ ਜਾ ਪੰਥ ਦੀ, ਨਹੀਂ ਖਲੋਣਾ ਤੇਰੇ ਨਾਲ ਅਸੀਂ। ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲਾਈਵ ਜਿਹੜਾ ਮੈਂ ਤੁਹਾਡੇ ਨਾਲ ਕੀਤਾ ਵਾ, ਇਹ ਲਾਈਵ ਆਪਾਂ ਬਹੁਤ ਜ਼ਰੂਰੀ ਆ ਤੇ ਇਹਨੂੰ ਇੱਕ ਤਾਂ ਸ਼ੇਅਰ ਕਰ ਦਿਓ, ਵੈਸੇ ਤਾਂ ਕਹਿਣ ਦੀ ਲੋੜ ਨਹੀਂ ਹੁੰਦੀ ਤੁਹਾਨੂੰ, ਤੇ ਇਹਨੂੰ ਸੰਗਤਾਂ ਤੱਕ ਜ਼ਰੂਰ ਪਹੁੰਚਾ ਦਿਓ ਤੇ ਇਹਨੂੰ ਆਪਾਂ amritpal singh mehron ਤੱਕ ਵੀ ਪਹੁੰਚਾਉਣਾ, ਕਿਉਂਕਿ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾੜਾ ਕੰਮ amritpal singh mehron ਨੇ ਕੀਤਾ। ਤੇ ਪਹਿਲਾਂ ਵੀ ਜਿਹੜੇ ਉਹਨੇ ਕੁਝ ਕਾਰਜ ਕੀਤੇ ਅੱਠ ਅੱਠਾਂ ਦੇ ਪ੍ਰਤੀ, ਪਖੰਡੀਆਂ ਦੇ ਪ੍ਰਤੀ, ਬਾਣਿਆਂ ਦੀ ਆੜ ਦੇ ਵਿੱਚ ਜਿਹੜੇ ਰਾਖਸ਼ ਨੇ, ਵਹਿਸ਼ੀ ਨੇ, ਉਹਨਾਂ ਦੇ ਪ੍ਰਤੀ ਜੋ ਕੁਝ ਉਹਨੇ ਸਿੰਘ ਨੇ, ਨੌਜਵਾਨ ਨੇ ਕੀਤਾ, ਬਹੁਤ ਵੱਡਾ ਉਹ ਪਾਪ ਜਿਹੜਾ ਵਾ ਉਹ ਕਰ ਗਿਆ। ਪਾਪ ਇਦਾਂ ਕਰ ਗਿਆ ਵੀ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ ਸਾਰੇ ਹੀ ਵੀ ਜੋ ਕੁਝ ਤੁਹਾਡੇ ਸਾਹਮਣੇ ਉਹਨੇ ਰੱਖਿਆ ਸਿੰਘ ਨੇ, ਜੋ ਹਾਲਾਤ, ਜੋ ਗੱਲਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਵਿੱਚ ਉਹਨੇ ਰੱਖੀਆਂ ਨੇ, ਉਹ ਤੁਸੀਂ ਸਾਰਿਆਂ ਨੇ ਵੇਖਿਆ ਵੀ ਆ, ਸੁਣਿਆ ਵੀ ਆ, ਵਾਚਿਆ ਵੀ ਆ। ਬਹੁਤਿਆਂ ਦੇ ਹੋ ਸਕਦਾ ਵੀ ਇਹ ਮੰਨਣ ਚ ਨਾ ਆਉਂਦਾ ਹੋਵੇ, ਇਹ ਵੀ ਹੋ ਸਕਦਾ ਵੀ ਕੋਈ ਇਹ ਸੋਚਦਾ ਹੋਵੇ ਵੀ ਇਹ ਜਿਹੜਾ ਵਾ ਇਹ ਸਭ ਪ੍ਰੋਪੋਗੰਡਾ ਵਾ, ਕੋਈ ਇਹ ਵੀ ਹੋ ਸਕਦਾ ਕਹਿੰਦਾ ਹੋਵੇ ਵੀ ਇਹ ਝੂਠ ਆ, ਇਹ ਸੰਪਰਦਾ ਨੂੰ ਬਦਨਾਮ ਕਰਨ ਦੇ ਲਈ ਆ। ਪਰ ਪਹਿਲਾਂ ਤਾਂ ਮੈਂ ਇੱਕ ਚੀਜ਼ ਤੁਹਾਨੂੰ ਇਹ ਜਿਹੜੀ ਆ ਉਹ ਜ਼ਿਹਨ ਦੇ ਵਿੱਚ ਪਾਵਾਂ, ਤੁਹਾਡੇ 'ਚ ਸਮਝਾਵਾਂ ਤੇ ਤੁਸੀਂ ਇਹਨੂੰ ਸਮਝੋ ਵੀ ਕਦੇ ਵੀ ਕੋਈ ਸੰਸਥਾ, ਕੋਈ ਸੰਪਰਦਾ, ਕੋਈ ਦਲ ਪੰਥ ਮਾੜਾ ਨਹੀਂ ਹੁੰਦਾ, ਕੋਈ ਸੰਸਥਾ ਮਾੜੀ ਨਹੀਂ ਹੁੰਦੀ। ਮਾੜੇ ਹੁੰਦੇ ਨੇ ਸੰਸਥਾਵਾਂ ਦੇ ਵਿੱਚ ਰਹਿਣ ਵਾਲੇ ਉਹ ਲੋਕ ਜਿਹੜੇ ਉਹਨਾਂ ਸੰਸਥਾਵਾਂ ਦੇ ਵਿੱਚ ਰਹਿੰਦੇ ਨੇ, ਵਿਚਰਦੇ ਨੇ, ਭਾਵੇਂ ਉਹ ਸੇਵਾਦਾਰ ਹੋਣ, ਭਾਵੇਂ ਉਹ ਮੁਖੀ ਹੋਣ।
ਇਸ ਕਰਕੇ ਕਦੀ ਵੀ ਇਹ ਆਪਾਂ ਕਦੀ ਗੱਲ ਨਹੀਂ ਕਰਨੀ, ਨਾ ਕਿਸੇ ਨੂੰ ਇਹ ਕਰਨ ਦੇਣੀ ਹੈ। ਜੇ ਕੋਈ ਕਰਦਾ, ਉਹਨੂੰ ਇਹ ਸਮਝਾਉਣੀ ਆ ਵੀ ਸੰਸਥਾ ਨੂੰ, ਸੰਪਰਦਾ ਨੂੰ ਮਾੜਾ ਕਹਿਣ ਦੀ ਲੋੜ ਨਹੀਂ, ਸਾਨੂੰ ਭੰਡਣ ਦੀ ਲੋੜ ਨਹੀਂ। ਅਸੀਂ ਉਹਨਾਂ ਲੋਕਾਂ ਨੂੰ ਨੰਗਿਆਂ ਕਰੀਏ ਜਿਹੜੇ ਲੋਕ ਸੰਸਥਾਵਾਂ ਸੰਪਰਦਾਵਾਂ ਦੇ ਵਿੱਚ ਰਾਖਸ਼ ਬੁੱਧੀ ਲੈ ਕੇ ਜਿਹੜੇ ਨੇ ਉਹ ਬੈਠੇ ਨੇ। ਤੇ ਅੰਮ੍ਰਿਤਪਾਲ ਸਿੰਘ, ਬਹੁਤ ਜ਼ਿਆਦਾ ਤੂੰ ਇਹ ਮਾੜਾ ਕੰਮ ਕੀਤਾ, ਇਹ ਤੈਨੂੰ ਕਰਨਾ ਨਹੀਂ ਸੀ ਚਾਹੀਦਾ ਵੈਸੇ, ਕਿਉਂਕਿ ਜੇ ਤੂੰ ਇਹ ਕੰਮ ਨਾ ਕਰਦੋਂ, ਇਹ ਕੰਮ ਨਾ ਕਰਦੋਂ ਤੇ ਫਿਰ ਜੋ ਕੁਝ ਚੱਲ ਰਿਹਾ ਸੀਗਾ, ਜੋ ਕੁਝ ਵਾਪਰ ਰਿਹਾ ਸੀਗਾ, ਉਹ ਉਸੇ ਤਰ੍ਹਾਂ ਚੱਲਣਾ ਸੀ, ਉਸੇ ਤਰ੍ਹਾਂ ਵਾਪਰਨਾ ਸੀ। ਇਸੇ ਤਰੀਕੇ ਦੇ ਨਾਲ ਛੋਟੇ-ਛੋਟੇ ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਹੋਣੀਆਂ ਸੀ। ਇਸੇ ਤਰ੍ਹਾਂ ਹੀ ਕਈ ਧੀਆਂ ਦੀਆਂ ਇੱਜ਼ਤਾਂ ਜਿਹੜੀਆਂ ਨੇ ਉਹ ਖੇਰੂੰ ਖੇਰੂੰ ਹੋਣੀਆਂ ਸੀਗੀਆਂ। ਇਸੇ ਤਰ੍ਹਾਂ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਗੁਰ ਅਸਥਾਨਾਂ ਦੇ ਉੱਤੇ ਪ੍ਰਕਾਸ਼ਮਾਨ ਨੇ, ਉੱਥੇ ਇਸੇ ਤਰ੍ਹਾਂ ਹੀ ਬੇਅਦਬੀਆਂ ਹੁੰਦੀਆਂ ਰਹਿਣੀਆਂ ਸੀ। ਤੂੰ ਇਹ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ ਵੀ ਜਿਹੜਾ ਤੂੰ ਇਹ ਸਾਰਾ ਕੁਝ ਨੰਗਿਆਂ ਕਰਕੇ ਪੰਥ ਦੇ ਸਾਹਮਣੇ ਰੱਖਤਾ ਤੇ ਇਹਨੂੰ ਅੱਗੇ ਤੋਂ ਠੱਲ ਪਾਉਣ ਦੀ ਜਿਹੜੀ ਤੂੰ ਕੋਸ਼ਿਸ਼ ਕੀਤੀ ਆ, ਈਵਨ ਠੱਲ ਪੈ ਵੀ ਗਈ ਹੋਊਗੀ ਬਹੁਤ ਵੱਡੇ ਲੈਵਲ ਤੇ। ਇਹ ਵੀ ਸੱਚ ਆ ਵੀ ਹੁਣ ਕੋਈ ਵੀ ਦੁਸ਼ਟ ਬਾਣੇ ਦੇ ਵਿੱਚ, ਬਾਣੇ ਦੀ ਆੜ 'ਚ, ਕਿਸੇ ਗੁਰੂ ਘਰ 'ਚ, ਕਿਸੇ ਠਾਠ 'ਚ, ਕਿਸੇ ਜਿੱਥੇ ਵੀ ਗੁਰੂ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਨੇ, ਉੱਥੇ ਇਦਾਂ ਦਾ ਮਾੜਾ ਕੁਕਰਮ ਕਰਨ ਤੋਂ ਪਹਿਲਾਂ 100 ਵਾਰ ਸੋਚੂਗਾ। ਉਹਦੇ ਮਨ 'ਚ ਭੈ ਹੋਊਗਾ ਗੁਰੂ ਦੇ ਸਿੰਘਾਂ ਦਾ, ਗੁਰੂ ਦਾ, ਵੀ ਇਹ ਮੇਰਾ ਪਾਜ ਉਗਲ ਨਾ ਜਾਵੇ। ਇਸ ਵਾਸਤੇ ਜਿਹੜੇ ਪਹਿਲਾਂ ਪਾਪ ਕੀਤੇ ਨੇ, ਉਹਨਾਂ ਪਾਪਾਂ ਨੂੰ ਲੁਕਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਲੋਕ ਕਰਨਗੇ ਤੇ ਗਾਂਹ ਤੋਂ ਪਾਪ ਨਾ ਕਰਨ ਦੀ ਤੌਬਾ ਜ਼ਰੂਰ ਕਰਨਗੇ। ਇਸ ਤੇਰੇ ਕੀਤੇ ਕੰਮ ਦਾ ਇਹ ਨੁਕਸਾਨ ਤਾਂ ਬਹੁਤ ਵੱਡਾ ਹੋ ਗਿਆ। ਤੇ ਇਹ ਤੂੰ ਇੰਨਾ ਵੱਡਾ ਜਿਹੜਾ ਤੂੰ ਕੰਮ ਕੀਤਾ ਨਾ ਮਾੜਾ, ਜਿਹੜਾ ਪਾਪ ਜਿਹੜਾ ਤੂੰ ਕੀਤਾ, ਵੇਖ ਲਾ ਜਿਹੜਾ ਤੂੰ ਪਾਪ ਕੀਤਾ, ਤੇਰੇ ਇਸ ਪਾਪ ਕਰਕੇ ਤੇਰੇ ਨਾਲ ਕੋਈ ਨਹੀਂ ਤੁਰ ਰਿਹਾ। ਤਾਂ ਹੀ ਨਾ ਤੇਰੇ ਨਾਲ ਤੁਰ ਰਹੇ, ਕੋਈ ਨਹੀਂ ਤੁਰ ਰਿਹਾ ਤੇਰੇ ਨਾਲ। ਕਿਹੜੀ ਗੱਲੋਂ ਨਹੀਂ ਤੁਰ ਰਿਹਾ ਭਲਾ? ਇਸ ਕਰਕੇ ਨਹੀਂ ਤੇਰੇ ਨਾਲ ਕੋਈ ਤੁਰ ਰਿਹਾ ਕਿਉਂਕਿ ਤੂੰ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ। ਤੂੰ ਇੰਨਾ ਮਾੜਾ ਕੰਮ ਕੀਤਾ ਵੀ ਤੂੰ ਉਹ ਲੋਕ ਨੰਗੇ ਕਰਤੇ ਨੇ ਜਿਹੜੇ ਲੋਕ ਸੰਸਥਾਵਾਂ ਸੰਪਰਦਾਵਾਂ ਦੇ ਵਿੱਚ ਸੱਪ ਬਣ ਕੇ ਬੈਠੇ ਸੀ, ਗੁਰੂ ਦਾ ਧਨ ਖਾਂਦੇ ਸੀ, ਸੰਗਤਾਂ ਦਾ ਧਨ ਖਾਂਦੇ ਸੀ ਤੇ ਸੰਗਤਾਂ ਦਾ ਧਨ ਖਾ ਕੇ ਗੁਰਪੰਥ ਦਾ ਪ੍ਰਚਾਰ ਕਰਨ ਦੀ ਥਾਂ ਦੇ ਉੱਤੇ ਆਉਣ ਵਾਲੀਆਂ ਸੰਗਤਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਗੰਦੀ ਨਿਗਾਹ ਰੱਖਦੇ ਸੀ।
ਤੂੰ ਐਡਾ ਮਾੜਾ ਕੰਮ ਕੀਤਾ, ਐਡਾ ਮਾੜਾ ਪਾਪ ਕੀਤਾ, ਇਸ ਕਰਕੇ ਤੇਰਾ ਜਿਹੜਾ ਵਾ ਅਸੀਂ ਸਾਥ ਨਹੀਂ ਦੇ ਰਹੇ, ਕਿਉਂਕਿ ਤੂੰ ਗੁਰੂ ਘਰਾਂ ਦੇ ਵਿੱਚ ਜਿਹੜੇ ਇਹ ਵਿਕਾਰ ਐਡੇ ਵੱਡੇ ਪੱਧਰ ਦੇ ਉੱਤੇ ਹੋ ਰਹੇ ਸੀ, ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਮਹਾਰਾਜ ਨੇ ਸਾਨੂੰ ਵਰਜਿਆ, ਜਿਸ ਗੱਲੋਂ ਸਾਨੂੰ ਮਹਾਰਾਜ ਨੇ ਰੋਕਿਆ, ਉਹ ਕੁਰਹਿਤ, ਉਹ ਬੱਜਰ ਕੁਰਹਿਤਾਂ ਉਹਨਾਂ ਠਾਠਾਂ 'ਚ, ਉਹਨਾਂ ਡੇਰਿਆਂ 'ਚ ਹੋ ਰਹੀਆਂ ਸੀ। ਤੇ ਤੂੰ ਕਰਤਾ ਇੰਨਾ ਵੱਡਾ ਪਾਪ, ਇਹ ਸਾਰਾ ਕੁਝ ਕਰਤਾ ਨੰਗਾ। ਇਸ ਕਰਕੇ ਤੈਨੂੰ ਜਿਹੜਾ ਭਾਈ ਕਿਸੇ ਨੇ ਤੇਰਾ ਨਹੀਂ ਦੇਣਾ। ਇਸ ਕਰਕੇ ਗਾਂਹ ਵੀ ਜਿਹੜਾ ਤੂੰ ਹੁਣ ਬੀੜਾ ਜਿਹੜਾ ਚੁੱਕਿਆ, ਕਿਉਂਕਿ ਜਦੋਂ ਕੋਈ ਬੰਦਾ, ਕੋਈ ਮਨੁੱਖ ਕਿਸੇ ਫੀਲਡ ਵਿੱਚ ਕੰਮ ਕਰਦਾ ਤੇ ਉਹਦੇ ਉੱਤੇ ਫਿਰ ਆਸ ਜਿਹੜੀ ਆ ਉਹ ਲੋਕਾਂ ਦੀ ਵੱਧ ਜਾਂਦੀ ਆ, ਆਮ ਲੋਕਾਂ ਦੀ। ਜਿਵੇਂ ਐਗਜ਼ਾਮਪਲ ਹੁਣ ਬੀਬੀ ਇੱਕ ਆਈ ਆ ਤੇਰੇ ਸਾਹਮਣੇ, ਜਿਵੇਂ ਕਿ ਆਪਣੇ ਚਲੋ ਕਈ ਭੈਣ ਭਰਾ ਕਹਿੰਦੇ ਨੇ, ਮੈਂ ਵੀ ਇਹ ਸੋਚਦਾ ਸੀ ਵੀ ਇੰਨਾ ਸਾਲ ਹੋ ਗਏ ਉਹ ਕਿਉਂ ਨਹੀਂ ਬੋਲੀ, ਹੋਣੀ ਕਿਉਂ ਬੋਲੀ ਉਹ। ਪਰ ਕਈ ਵਾਰੀ ਇਦਾਂ ਹੋ ਜਾਂਦਾ ਵੀ ਜੁਰਤ ਨਹੀਂ ਪੈਂਦੀ ਐਡੇ ਵੱਡੇ ਲੋਕਾਂ ਨਾਲ ਮੱਥਾ ਲਾਉਣ ਦੀ, ਕਿਉਂਕਿ ਉਹਨਾਂ ਲੋਕਾਂ ਦੇ ਵਿੱਚ ਲੋਕ ਉਹ ਰਹੇ ਹੁੰਦੇ ਨੇ ਮਜਲੂਮ, ਜਿਨ੍ਹਾਂ ਤੇ ਜ਼ੁਲਮ ਹੋਇਆ ਹੁੰਦਾ, ਜਿਨ੍ਹਾਂ ਨੇ ਜ਼ੁਲਮ ਹੁੰਦਾ ਅੱਖੀਂ ਵੇਖਿਆ, ਜਿਨ੍ਹਾਂ ਨੇ ਪਾਪ, ਜਿਨ੍ਹਾਂ ਨੇ ਕੁਰਹਿਤਾਂ ਬੱਜਰ ਹੁੰਦੀਆਂ ਅੱਖੀਂ ਵੇਖੀਆਂ, ਤੇ ਉਹਨਾਂ ਨੂੰ ਪਤਾ ਵੀ ਜੇ ਇਹਨਾਂ ਲੋਕਾਂ ਦੀ ਅਸੀਂ ਗੱਲ ਕਰਾਂਗੇ ਤੇ ਇਹ ਕਿਸ ਪੱਧਰ ਤੇ ਜਾ ਸਕਦੇ ਨੇ। ਪਰ ਮਹਾਰਾਜ ਨੇ ਸਮਾਂ ਹੁੰਦਾ ਸਮਰੱਥ ਆ, ਤੇ ਸਮੇਂ ਦੇ ਉੱਤੇ ਮਹਾਰਾਜ ਨੇ ਤੇਰੇ ਵਰਗੇ ਜਿਹੜੇ ਮਹਾਰਾਜ ਦੇ ਪ੍ਰਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ, ਪੰਥ ਦੇ ਪ੍ਰਤੀ ਸੁਹਿਰਦ ਤੇ ਫਿਕਰ ਕਰਨ ਵਾਲੇ ਸਾਹਮਣੇ ਆ ਗਏ। ਤੇ ਤੈਨੂੰ ਹੁਣ ਕੋਈ ਵੀ ਜਿਵੇਂ ਫੀਲਡ ਹੁਣ ਅਸੀਂ ਸੇਵਾ ਕਰਦੇ ਆ ਤੇ ਸਾਨੂੰ ਉਸ ਫੀਲਡ ਦੇ ਮੁਤਾਬਕ ਸੰਗਤਾਂ ਦੇ ਫੋਨ ਆਉਂਦੇ ਨੇ ਕਿ ਭਾਈ ਇੱਥੇ ਮਹਾਰਾਜ ਦਾ ਸਤਿਕਾਰ ਨਹੀਂ ਹੈਗਾ, ਇੱਥੇ ਇਦਾਂ ਹੋ ਰਿਹਾ, ਇੱਥੇ ਇਦਾਂ ਹੋ ਰਿਹਾ, ਤੇ ਅਸੀਂ ਜਾਂਦੇ ਆ ਤੇ ਮਹਾਰਾਜ ਸਾਡੇ ਕੋਲ ਸੇਵਾ ਲੈਂਦੇ ਆ। ਇਸੇ ਤਰ੍ਹਾਂ ਹੀ ਹੁਣ ਤੂੰ ਜਿਹੜਾ ਕਾਰਜ ਆਰੰਭਿਆ, ਜਿਹੜੀ ਸੇਵਾ ਤੇਰੇ ਹਿੱਸੇ ਮਹਾਰਾਜ ਨੇ ਲਾਈ, ਲੋਕਾਂ ਦੀ ਆਸ ਤੇਰੇ ਤੇ ਬੱਝ ਗਈ ਤੇ ਹੁਣ ਉਹ ਜਿਹੜੇ ਪਾਜ ਨੇ ਉਹ ਹੌਲੀ ਹੌਲੀ ਉਘੜ ਰਹੇ ਨੇ। ਮੈਂ ਫਿਰ ਬੇਨਤੀ ਕਰਾਂ ਵੀ ਅੰਮ੍ਰਿਤਪਾਲ ਸਿੰਘ ਵੱਲੋਂ, ਮਹਿਰੋਂ ਵੱਲੋਂ ਕੀਤਾ ਗਿਆ ਇਹ ਬਹੁਤ ਵੱਡਾ ਪਾਪ, ਬਹੁਤ ਵੱਡਾ ਗੁਨਾਹ, ਤੇ ਆਪਾਂ ਕਿਸੇ ਨੇ ਵੀ ਉਹਦਾ ਸਾਥ ਨਹੀਂ ਦੇਣਾ। ਇਹ ਗੱਲ ਚੰਗੀ ਤਰ੍ਹਾਂ ਪੱਲੇ ਬੰਨ੍ਹ ਲਈਏ ਸਾਰੇ ਜਾਣੇ। ਹਰ ਉਹ ਬੰਦਾ, ਹਰ ਉਹ ਮਨੁੱਖ, ਹਰ ਕੋ ਉਹ ਜਥੇਬੰਦੀ, ਸੰਪਰਦਾ, ਸੰਸਥਾ, ਦਲ ਪੰਥ, ਸਾਰੇ ਹੀ ਆਪਾਂ ਜਿੰਨੇ ਵੀ ਹੈਗੇ ਆ, ਆਪਾਂ ਇਸ ਗੱਲ ਦੀ ਸਹੁੰ ਖਾ ਲਈਏ ਵੀ ਬਿਲਕੁਲ amritpal mehron ਦਾ ਆਪਾਂ ਸਾਥ ਨਹੀਂ ਦੇਣਾ। ਕਿਉਂ? ਕਿਉਂਕਿ ਉਹਨੇ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ। ਐਡਾ ਮਾੜਾ ਕੰਮ ਉਹਨੇ ਕੀਤਾ ਵੀ ਉਹਨੇ ਪਾਜ ਉਘੇੜ ਦਿੱਤੇ ਨੇ ਉਹਨਾਂ ਲੋਕਾਂ ਦੇ, ਜਿਨ੍ਹਾਂ ਲੋਕਾਂ ਦੇ ਪੈਰਾਂ ਦੇ ਵਿੱਚ ਲੋਕ ਲੰਮੇ ਪੈ ਪੈ ਕੇ ਮੱਥੇ ਟੇਕਦੇ ਨੇ, ਜਿਨ੍ਹਾਂ ਲੋਕਾਂ ਨੂੰ ਲੋਕ ਰੱਬ ਮੰਨਦੇ ਨੇ, ਜਿਨ੍ਹਾਂ ਦਾ ਬਾਣਾ, ਜਿਨ੍ਹਾਂ ਦਾ ਰੂਪ, ਚਿਹਰਾ ਦੇਖ ਕੇ, ਅਹੁਦਾ ਦੇਖ ਕੇ ਲੋਕ ਸਤਿਕਾਰ ਕਰਦੇ ਨੇ, ਉਹਨਾਂ ਬੱਚੇ ਬੱਚੀਆਂ ਦਾ ਹੱਥ ਉਹਨਾਂ ਦੇ ਹੱਥ ਫੜਾਉਂਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਨੂੰ ਰੱਬ ਦਿਖਦਾ, ਉਹਨਾਂ ਦਾ ਭਰੋਸਾ ਹੁੰਦਾ ਉਸ ਮਨੁੱਖ ਤੇ ਨਹੀਂ, ਭਰੋਸਾ ਹੁੰਦਾ ਉਸ ਪਾਏ ਹੋਏ ਬਾਣੇ ਦੇ ਉੱਤੇ। ਤੇ ਇਹਨਾਂ ਲੋਕਾਂ ਨੇ ਲਾਜ ਲਾਈ ਬਾਣੇ ਨੂੰ। ਇਹਨਾਂ ਲੋਕਾਂ ਦਾ ਕੁਝ ਨਹੀਂ ਵਿਗੜਿਆ, ਨਾ ਇਹਨਾਂ ਦਾ ਵਿਗੜਨਾ, ਕਿਉਂਕਿ ਇਹ ਤਾਂ ਮਨੁੱਖ ਨੇ, ਪਾਪੀ ਨੇ, ਦੰਭੀ ਨੇ, ਪਖੰਡੀ ਨੇ। ਇਹਨਾਂ ਦਾ ਬਾਣੇ ਦੀ ਆੜ ਦੇ ਵਿੱਚ ਹੁਣ ਬਦਨਾਮ ਕੀ ਹੋਇਆ? ਬਾਣਾ ਹੋਇਆ। ਬਦਨਾਮ ਕੀ ਹੋਇਆ? ਸੰਸਥਾਵਾਂ, ਸੰਪਰਦਾਵਾਂ ਹੋਈਆਂ, ਬੰਦਾ ਬਦਨਾਮ ਨਹੀਂ ਹੋਇਆ। ਜੇ ਅੱਜ paramjit singh akali ਕੋਈ ਕੁਕਰਮ ਕਰਦਾ ਫੜਿਆ ਜਾਂਦਾ ਨਾ, ਮਾੜਾ ਕੰਮ ਕਰਦਾ ਫੜਿਆ ਜਾਂਦਾ, ਤੇ ਸਭ ਤੋਂ ਪਹਿਲਾਂ ਕਿਸੇ ਨੇ ਇਹ ਨਹੀਂ ਕਹਿਣਾ ਕਿ ਪਰਮਜੀਤ ਜਿਹੜਾ ਵਾ ਉਹ ਆਹ ਕੰਮ ਕਰਦਾ ਫੜਿਆ। ਉਹਨਾਂ ਕਹਿਣਾ ਬਾਣੇ ਦੇ ਵਿੱਚ ਪਰਮਜੀਤ ਅਕਾਲੀ ਆਹ ਕੰਮ ਕਰਦਾ ਫੜਿਆ ਗਿਆ। ਤੇ ਇਹਨਾਂ ਲੋਕਾਂ ਨੇ ਕੀ ਬਦਨਾਮ ਕੀਤਾ? ਇਹਨਾਂ ਨੇ ਕੀਤਾ ਬਦਨਾਮ ਬਾਣਾ। ਤੇ ਜੇ ਤੂੰ ਭਾਈ ਮਿੱਤਰ ਪਿਆਰਿਆ ਇਹ ਪਾਪ ਨਾ ਕਰਦੋਂ, ਤੇ ਇਸੇ ਤਰੀਕੇ ਦੇ ਨਾਲ ਬਾਣੇ ਦੀ ਆੜ ਦੇ ਵਿੱਚ ਇਹਨਾਂ ਲੋਕਾਂ ਨੇ ਸੰਸਥਾਵਾਂ, ਸੰਪਰਦਾਵਾਂ ਜਿਹੜੀਆਂ ਨੇ, ਉਹਨਾਂ ਦੀ ਬੇਅਦਬੀ ਬੇਹੁਰਮਤੀ ਇਸੇ ਤਰੀਕੇ ਨਾਲ ਕਰੀ ਜਾਣੀ ਸੀ। ਸੰਤਾਂ ਮਹਾਂਪੁਰਖਾਂ ਦੇ ਵੱਲੋਂ ਵਰਸੋਈਆਂ ਹੋਈਆਂ ਜਥੇਬੰਦੀਆਂ, ਸੰਤਾਂ ਮਹਾਂਪੁਰਖਾਂ ਦੇ ਵੱਲੋਂ ਸਟੈਬਲਿਸ਼ ਕੀਤੀਆਂ ਗਈਆਂ ਏਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ, ਜਿਨ੍ਹਾਂ ਦੇ ਉੱਤੇ ਲੱਖਾਂ ਲੋਕ ਨਤਮਸਤਕ ਹੋ ਕੇ ਗੁਰੂ ਵਾਲੇ ਬਣਦੇ ਸੀ, ਭਰੋਸਾ ਸੀ ਉਹਨਾਂ ਨੂੰ ਮਹਾਰਾਜ ਦੇ ਪ੍ਰਤੀ, ਮਹਾਰਾਜ ਨਾਲ ਜੋੜਦੇ ਸੀਗੇ ਉਹ ਮਹਾਂਪੁਰਖ, ਜਿਹੜੇ ਮਹਾਂਪੁਰਖਾਂ ਨੇ ਇਹ ਸੰਸਥਾਵਾਂ ਸੰਪਰਦਾਵਾਂ ਖੜੀਆਂ ਕੀਤੀਆਂ। ਪਰ ਉਸ ਤੋਂ ਬਾਅਦ ਉਹਨਾਂ ਲੋਕਾਂ ਨੇ ਇਹਨਾਂ ਸੰਸਥਾਵਾਂ, ਇਹਨਾਂ ਸੰਪਰਦਾਵਾਂ ਦਾ ਬੇੜਾ ਗਰਕ ਕਰਨ ਦਾ ਬੀੜਾ ਚੁੱਕ ਲਿਆ ਤੇ ਸੰਗਤਾਂ ਦੇ ਦਸਵੰਧ ਦੇ ਨਾਲ, ਮਾਇਆ ਦੇ ਨਾਲ, ਹੰਕਾਰ ਦੇ ਵਿੱਚ ਇੰਨੇ ਗਲਤਾਨ ਹੋ ਗਏ ਤੇ ਵਿਕਾਰਾਂ ਦੇ ਵਿੱਚ ਵੜ ਗਏ, ਉਲਝ ਗਏ ਤੇ ਵਿਕਾਰ ਇਹਨਾਂ ਤੇ ਹਾਵੀ ਹੋ ਗਏ ਤੇ ਇਹਨਾਂ ਨੇ ਜਿਹੜੀਆਂ ਕਰਤੂਤਾਂ ਸਾਹਮਣੇ ਆ ਰਹੀਆਂ ਨੇ ਕੀਤੀਆਂ। ਜੀ ਨਹੀਂ ਕਰਦਾ ਇਹ ਗੱਲਾਂ ਸਾਹਮਣੇ ਰੱਖਣ ਨੂੰ। ਯਕੀਨ ਕਰਨ ਵਾਲੀ ਗੱਲ ਆ, ਜਦੋਂ ਇਹ ਸਾਰਾ ਕੁਝ ਵਾਪਰਿਆ ਸੀ ਨਾ ਤੇ ਆਇਆ ਸੀ, ਤੇ ਮੈਂ ਖੁਦ ਵੀ ਇਹ ਗੱਲ amritpal ਨਾਲ, ਮਹਿਰੋਂ ਨਾਲ ਕਹਿੰਦਾ ਸੀ, ਮੈਂ ਉਹਨੂੰ ਵੀ ਆਪਸ ਵੀ ਸਿੰਘ ਕਹਿੰਦੇ ਸੀ ਵੀ ਯਾਰ ਇਹ ਆਪਾਂ ਨੂੰ ਸੋਸ਼ਲਾਈਜ਼ ਨਹੀਂ ਸੀ ਕਰਨਾ ਚਾਹੀਦਾ, ਇਹਨੂੰ ਕਿਸੇ ਤਰੀਕੇ ਨਾਲ ਗੁਪਤ ਪਹਿਰੇ ਦੇ ਵਿੱਚ ਰੱਖ ਕਰਕੇ ਤੇ ਗੁਰਮਤਿ ਅਨੁਸਾਰ ਉਹਨਾਂ ਲੋਕਾਂ ਨੂੰ ਸਜ਼ਾ ਲਾ ਕੇ ਤੇ ਉਹਨਾਂ ਦਾ ਬਾਣਾ ਲੁਹਾ ਕੇ ਤੇ ਉਹਨਾਂ ਨੂੰ ਚੱਲਦਿਆਂ।